ਲਓ ਦੀਨੂ ਜੌਹਰੇ ਵਾਲਾ ਪਾਉਂਦਾ ਹੈ ਰੇਡ ਮੈਦਾਨ ਦੇ ਵਿੱਚ। ਕੰਮ ਰੇਡਰ ਦਾ ਰੇਡ ਪਾ ਦੇਣੀ, ਕੋਸ਼ਿਸ਼ ਕਰਨੀ ਨੰਬਰ ਲੈਣ ਦੀ ਜੀ। ਆਹ ਨੰਬਰ ਲੈਣਾ ਹੁੰਦਾ ਅਸਮਾਨ ਨੂੰ ਹੱਥ ਲਾਉਣਾ, ਇਹ ਗੱਲ ਨਹੀਂ ਕਰਨ ਦੇ ਕਹਿਣ ਦੀ ਜੀ। ਓਏ ਅੰਮ੍ਰਿਤ, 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 ਚੱਪਾ ਚੱਪਾ ਚੱਪਾ, ਚਰਖਾ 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 ਚਰਖਾ, ਆਹ ਚਰਖਾ ਚੱਲਣ ਵਾਲੀ ਗੱਲ, ਬੱਲੇ ਬੱਲੇ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਐਨ ਕਬੱਡੀ।
ਓ ਸਿਰੇ ਦਾ ਮੈਚ ਵਿਨੀਪੈਗ ਵਾਲਿਓ ਆਹ ਸਮੇਂ।
ਵੀਰਾਂ ਦਾ ਧੰਨਵਾਦ। ਲਓ ਪਈ ਹੋਈ ਕਬੱਡੀ ਦੇ, ਦੇਖਦਾ ਮੈਂ ਮੁੰਡਾ ਕਰਦਾ ਕਮਾਲਾਂ, ਅੰਮ੍ਰਿਤ ਛੰਨਾ ਵਾਲਾ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਪਈ ਹੋਈ ਦੀਨੂ ਦੀ ਰੇਡ, ਕੱਪੜੇ ਲਾਹ ਕੇ ਵਿੱਚ ਮੈਦਾਨ ਐਨ ਸ਼ੂਕਦੇ ਹੋਏ ਕਬੱਡੀ ਦੇ ਖਿਡਾਰੀ। ਹੋਈ ਪਈ, ਬਹਿ ਜਾ, ਬਹਿ ਜਾ ਅੰਮ੍ਰਿਤ। ਆ ਛੰਨਾ ਵਾਲਾ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਆ ਕੌਮ ਜਗਾਵਣ ਲਈ। ਪੰਜ ਸਿਰਾਂ ਦੇ ਬਦਲੇ ਸਿਰ ਦਸਤਾਰ ਪੰਜਾਬੀ ਏ, ਸਾਡਾ ਯਾਰ।
ਬਾਬਾ ਬਿਣਗਾ ਕਪੂਰੇ ਵਾਲਾ ਮੰਨਾ ਸੰਧੂ ਆ। ਇਧਰ ਅਗਲੀ ਰੇਡ ਆ, ਸਵਰਗਵਾਸੀ ਭੁਪਿੰਦਰ ਸਿੰਘ ਦਾ ਪੁੱਤਰ ਆ, ਇਹ ਸਮਾਣੇ ਵਾਲਾ ਬੰਨੀ ਆ, ਪਰ ਛੰਨਾ ਵਾਲੇ ਦਾ ਫੜਿਆ ਹੋਇਆ ਲੱਕ ਤੇ ਜੱਫਾ ਕਹਿੰਦੇ 100% ਸ਼ੋਰ ਆ। ਨੌਜਵਾਨ ਛੰਨਾ ਵਾਲਾ ਜੱਫਾ ਲਾ ਕੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ।